ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਔਰ ਸੇਮ ਡੇ ਹੀ ਮੈਂ ਵਲੌਗ ਸਟਾਰਟ ਕਰ ਰਹੀ ਹਾਂ। ਡਾਕਟਰ ਸਾਹਿਬ ਲੱਗੇ ਹੋਏ ਨੇ ਹੁਣ ਅੰਬ ਖਾਣ। ਇੱਧਰ ਦੇਖੋ, ਅੰਬਾਂ ਨੂੰ ਗੇੜਾ ਦੇਣ ਲੱਗੇ ਹੋਏ ਨੇ।
ਬਸ ਹੁਣ ਇਹ ਜਾਂਦੇ ਜਾਂਦੇ ਅੰਬ ਨੇ।
ਜਾਂਦੇ ਜਾਂਦੇ ਅੰਬ। ਡਾਕਟਰ ਸਾਹਿਬ ਜੀ ਬੇਹੱਦ ਅੰਬਾਂ ਦੇ ਸ਼ੌਕੀਨ ਨੇ,
ਜੇ ਮੂੰਹ ਸਿਰ ਇੱਕ ਨਾ ਕੀਤਾ ਜਾਵੇ ਅੰਬ ਖਾਂਦੇ ਖਾਂਦੇ, ਅੰਬ ਖਾਣ ਦਾ ਸਵਾਦ ਹੀ ਨਹੀਂ ਆਉਂਦਾ।
ਪਰ ਮੈਂ ਅੰਬ ਨਹੀਂ ਖਾਂਦੀ ਹੈਗੀ। ਬਸ ਲੋ ਜੀ, ਲੰਚ ਸਾਡਾ ਹੋ ਗਿਆ ਏ, ਖਾ ਲਿਆ ਖਾਣਾ। ਡਾਕਟਰ ਸਾਹਿਬ ਨੇ ਅੰਬ ਵੀ ਖਾ ਲਏ ਹੈ। ਹੁਣ ਕਰਾਂਗੇ ਜੀ ਰੈਸਟ। ਦੁਪਹਿਰ ਟਾਈਮ, ਦੁਪਹਿਰ ਦੇ ਦੋ ਵੱਜ ਕੇ ਦਸ ਮਿੰਟ ਹੋ ਗਏ। ਪ੍ਰੀਤ ਨੂੰ ਬੁਲਾਇਆ ਸੀ ਵੀ ਆ ਜਾ ਪ੍ਰੀਤ, ਰੋਟੀ ਖਾ ਲੈ। ਕਹਿੰਦੀ ਮੈਂ ਹਾਲੇ ਕੰਮ ਕਰ ਰਹੀ ਹਾਂ ਕੋਈ, ਤੇ ਆਈ ਹੈ ਨਹੀਂ ਹਾਲੇ ਤੱਕ। ਦੋ ਵੱਜ ਗਏ। ਚਲੋ ਮਿਲਦੇ ਹਾਂ ਜੀ ਸ਼ਾਮ ਨੂੰ, ਦੇਖਦੇ ਹਾਂ। ਅੱਜ ਅਸੀਂ ਗਰੋਸਰੀ ਦੀ ਸ਼ਾਪਿੰਗ ਕਰਨ ਜਾਣਾ ਹੈ, ਪ੍ਰੀਤ ਨੂੰ ਸਮਾਨ ਚਾਹੀਦਾ ਕੁਛ, ਤੇ ਮੈਂ ਕਿਹਾ ਚਲੋ ਫਿਰ ਅਸੀਂ ਵੀ ਕੁਛ ਲੈ ਆਵਾਂਗੇ। ਮੇਰਾ ਵੀ ਥੋੜ੍ਹਾ ਬਹੁਤਾ ਸਮਾਨ ਰਹਿੰਦਾ ਲੈ ਕੇ ਆਉਣ ਤੇ। ਮਿਲਦੇ ਹਾਂ ਜੀ ਫਿਰ ਆਪਾਂ ਸ਼ਾਮ ਨੂੰ। ਮੈਂ ਦੁੱਧ ਗਰਮ ਕੀਤਾ ਏ ਤੇ ਮੈਂ ਲਗਾਵਾਂਗੀ ਜਾਗ ਮਿੱਟੀ ਦੇ ਪੋਟ ਵਿੱਚ ਵਿੱਚ ਪਾਵਾਂਗੀ। ਇੱਧਰ ਹੋ ਰਿਹਾ ਜੀ ਮੇਰਾ ਦੁੱਧ ਗਰਮ। ਇਹ ਅਸੀਂ ਗਊਆਂ ਦਾ ਦੁੱਧ ਲੈ ਕੇ ਆਉਂਦੇ ਹੁੰਦੇ ਹਾਂ। ਰਾਤ ਦਾ ਇੰਨਾ ਬੱਦਲ ਗੜਕ ਰਿਹਾ ਸੀ ਨਾ, ਇੱਕ ਵਜੇ ਮੈਂ ਦੇਖ ਕੇ ਗਈ, ਮੈਂ ਕਿਹਾ ਸ਼ੁਕਰ ਆ ਅੱਜ ਮੀਂਹ ਪਊਗਾ। ਇੰਨੀ ਬਿਜਲੀ ਕੜਕੇ, ਬੱਦਲ ਗਰਜੇ, ਆਹ ਦੇਖ ਲਓ ਧੁੱਪ ਨਿਕਲੀ ਹੋਈ ਜੀ। ਗੁੱਡ ਮਾਰਨਿੰਗ ਐਵਰੀਵਨ, ਆਜੋ ਜੀ ਬ੍ਰੇਕਫਾਸਟ ਕਰ ਲਓ ਜੀ। ਮੈਂ ਲੱਗੀ ਹੋਈ ਹਾਂ ਬ੍ਰੇਕਫਾਸਟ ਬਣਾਉਣ। ਅੱਜ ਫੇਰ ਮੈਂ ਦਾਲ ਵਾਲੇ ਪਰਾਂਠੇ ਬਣਾ ਰਹੀ ਹਾਂ। ਦਾਲ ਬਚ ਜਾਂਦੀ ਹੈ, ਫਿਰ ਮੈਨੂੰ ਪਰਾਂਠੇ ਬਣਾਉਣੇ ਪੈਂਦੇ ਹੈ। ਤੇ ਦਹੀਂ ਬਹੁਤ ਸੋਹਣਾ ਜੰਮਿਆ ਹੈ। ਮੈਂ ਕਿਹਾ ਦਹੀਂ ਬਹੁਤ ਸੋਹਣਾ ਜੰਮਿਆ ਹੋਇਆ।
ਉਹਦਾ ਹੈ ਵੀ ਇਹੋ ਜਿਹੀ ਚੀਜ਼ ਹੈ ਮੈਂ ਵਰਤਿਆ ਨਹੀਂ ਆ।
ਹੈਂ?
ਵੀ ਦੇਖੀ ਰੈਡੀ ਮਾਰ।
ਆ ਲਓ।
Thank you. ਟੈਂਗ ਟੈਂਗ ਟੈਂਗ। ਹੂੰ ਖੱਟਾ ਵੱਧ।
ਖੱਟਾ, ਹਾਂ, ਥੋੜ੍ਹਾ ਜਿਹਾ ਨਾ ਫਿਰ ਤੋਂ ਮੈਨੂੰ ਲੱਗ ਰਿਹਾ ਸੀ ਜਾਗ ਮੇਰੇ ਤੋਂ ਵੱਧ ਪੈ ਗਿਆ, ਲੱਸੀ ਵਾਲਾ ਜਾਗ ਪਾਤਾ ਮੈਂ। ਚਲੋ ਜੀ, ਮੈਂ ਲੱਗੀ ਹਾਂ ਜੀ ਲੰਚ ਬਣਾਉਣ ਅਤੇ ਮੈਂ ਇਹ ਨਾ ਮਿਕਸ ਸਬਜ਼ੀਆਂ ਲਈਆਂ ਨੇ, ਸ਼ਿਮਲਾ ਮਿਰਚ, ਬੀਨਸ, ਆਲੂ, ਅਤੇ ਵਿੱਚ ਮੈਂ ਇਹਦੇ ਪਨੀਰ ਪਾਵਾਂਗੀ। ਤੜਕਾ ਮੇਰਾ ਤਿਆਰ ਹੋ ਰਿਹਾ ਏ। ਇੱਧਰ ਮੈਂ ਸਬਜ਼ੀਆਂ ਕੱਟ ਰਹੀ ਹਾਂ। ਇਹ ਪਨੀਰ ਮੈਂ ਕੱਟ ਕੇ ਰੱਖ ਲਿਆ ਜੀ, ਸਬਜ਼ੀ ਆਪਣੀ ਬਣ ਗਈ ਹੈ ਅਤੇ ਹੁਣ ਮੈਂ ਇਹਦੇ ਵਿੱਚ ਪਾਵਾਂਗੀ ਪਨੀਰ। ਇੱਕ ਗੱਲ ਹੋਰ ਜੀ, ਸਾਡੇ ਆਏ ਹੋਏ ਨੇ ਜੀ guest, ਮੇਰੇ ਭਾਣਜਾ ਅਤੇ ਭਾਣਜ ਨੂੰਹ ਹੈਗੇ ਆ, ਉਹ ਆਏ ਹੋਏ ਹੈ ਅਤੇ ਉਹਨਾਂ ਦੀ ਮੈਂ ਵੀਡੀਓ ਤਾਂ ਨਹੀਂ ਬਣਾ ਰਹੀ ਹੈਗੀ, ਲੰਚ ਤਿਆਰ ਕਰ ਰਹੀ ਹਾਂ ਬਸ ਮੈਂ। ਅਸੀਂ ਫਿਰ ਡਾਕਟਰ ਸਾਹਿਬ ਆਉਣਗੇ, ਫਿਰ ਆਪਾਂ ਕਰਦੇ ਹਾਂ ਲੰਚ। ਹਾਂਜੀ, ਸ਼ਾਮ ਦਾ ਟਾਈਮ ਹੈਗਾ ਏ ਅਤੇ ਅੱਜ ਦੁਪਹਿਰੇ ਜਦੋਂ ਮੈਂ ਸਬਜ਼ੀ ਬਣਾ ਰਹੀ ਸੀ, ਤੁਹਾਨੂੰ ਮੈਂ ਦਿਖਾਈ ਸੀ ਵੀ ਮੈਂ ਅੱਜ ਸਬਜ਼ੀ ਬਣਾ ਰਹੀ ਹਾਂ ਫਲੀਆਂ ਦੀ, ਅਤੇ ਮੈਂ ਮਿਕਸ ਕਰਕੇ ਬਣਾਈ ਸੀ ਫਿਰ ਬੀਨਸ ਵਗੈਰਾ ਅਤੇ ਸ਼ਿਮਲਾ ਮਿਰਚ ਅਤੇ ਹੋਰ ਸਬਜ਼ੀਆਂ ਪਾ ਕੇ ਮੈਂ ਮਿਕਸ ਸਬਜ਼ੀ ਬਣਾਈ ਸੀ। ਪਰ ਫਿਰ ਉਸ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾ ਸਕੀ ਕਿਉਂਕਿ ਫਿਰ ਨਾ guest ਆ ਗਏ ਸੀ। ਅਤੇ ਵੈਸੇ guest ਜਿਹੜੇ ਆਏ ਸੀ, ਮੈਂ ਉਹਨਾਂ ਦੀ ਵੀਡੀਓ ਤਾਂ ਬਣਾ ਨਹੀਂ ਸਕੀ। ਮੇਰਾ ਭਾਣਜਾ ਅਤੇ ਭਾਣਜ ਨੂੰਹ ਸੀ ਅਤੇ ਲੰਚ ਵਗੈਰਾ ਕਰਕੇ ਗਏ ਸੀ। ਅੱਜ ਸ਼ਾਲੂ ਆਈ ਨਹੀਂ ਗੀ, ਸ਼ਾਮ ਨੂੰ ਮੈਂ ਫੋਨ ਕੀਤਾ ਸੀ। ਹੁਣ ਮੈਂ ਆਪ ਹੀ ਬਰਤਨ ਸਾਫ਼ ਕਰਨ ਲੱਗੀ ਹਾਂ, ਸ਼ਾਮ ਦਾ ਟਾਈਮ ਹੈਗਾ ਏ। ਅੱਜ guest ਆਏ ਸੀ, ਬਰਤਨ ਵੀ ਜ਼ਿਆਦਾ ਹੈਗੇ ਸੀ ਅਤੇ ਚਲੋ ਕੋਈ ਨਹੀਂ, ਆਪ ਹੀ ਕਰ ਲੈਂਦੇ ਹਾਂ। ਦੇਖੋ ਬਰਤਨ ਸਾਰਾ ਸਿੰਕ ਭਰਿਆ ਪਿਆ ਏ।
ਚਲੋ ਓਕੇ ਜੀ, ਆਪਾਂ ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ ਵਿੱਚ। ਆਪਾਂ ਇੱਥੇ ਵੀਡੀਓ the and ਕਰਦੇ ਹਾਂ। ਜ਼ਿਆਦਾ ਵੱਡਾ ਬਲੌਗ ਨਹੀਂ ਅੱਜ ਮੈਂ ਬਣਾ ਸਕੀ ਹੈਗੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੀ ਵੀਡੀਓ ਨੂੰ ਲਾਈਕ, ਕਮੈਂਟਸ ਔਰ ਸ਼ੇਅਰ ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ।